ਅੱਜ ਸਵੇਰੇ ਅਸੀਂ ਛੇ ਵਜੇ ਕਾਸੋ ਆਪਰੇਸ਼ਨ ਸਟਾਰਟ ਕੀਤਾ। ਸਾਡੇ ਐਸਐਸਪੀ ਮਾਨਯੋਗ ਮੈਡਮ ਉਨੀਤ ਕੌਂਡਲ ਜੀ ਦੀਆਂ ਹਦਾਇਤਾਂ ਮੁਤਾਬਕ ਤਿੰਨੇ ਸਬ ਡਿਵੀਜ਼ਨਾਂ 'ਚ ਸਵੇਰੇ ਛੇ ਵਜੇ ਦਾ ਕਾਸੋ ਆਪਰੇਸ਼ਨ ਚੱਲ ਰਿਹਾ। ਸਾਡੇ ਕੋਲ ਕਰੀਬ ਸੱਠ ਕੁ ਮੁਲਾਜ਼ਮ ਹੈਗੇ ਨੇ, ਸਿਟੀ ਵਨ, ਟੂ ਤੇ ਸਦਰ ਤੇ ਦੋਨੋਂ ਚੌਂਕੀਆਂ ਦੇ ਮਿਲਾ ਕੇ। ਅਸੀਂ ਨਸਰਾਲੀ ਪਿੰਡ, ਹੋਲ ਪਿੰਡ, ਸਿਟੀ ਟੂ ਦੇ ਏਰੀਏ 'ਚ ਕ੍ਰਿਸ਼ਨਾ ਨਗਰ ਤੇ ਇਦਾਂ ਹੀ ਵਾਰਡ ਨੰਬਰ ਤਿੰਨ, ਪੰਜ, ਸੱਤ, ਸ਼ਹਿਰ ਇੱਕ ਦੇ ਜਿਨ੍ਹਾਂ ਜਿਨ੍ਹਾਂ ਖਿਲਾਫ ਪਹਿਲਾਂ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੀ ਵੈਰੀਫਾਈ ਕਰਦੇ ਆ। ਸਾਨੂੰ ਡਿਊਰਿੰਗ ਰੇਡਸ ਕਾਫੀ ਕੁਝ ਸਫਲਤਾ ਮਿਲੀ ਹੈ, ਉਹ ਤੁਹਾਨੂੰ ਅਸੀਂ ਬਾਅਦ ਚ ਬਰੀਫ ਦੱਸ ਦਾਂਗੇ।
ਤੇ ਸਰ, ਜਿਹੜੇ ਹੁਣ ਤੱਕ ਜਿੱਦਾਂ ਕਿ ਲਗਾਤਾਰ ਇਹਦੇ ਤੇ ਮਤਲਬ ਕਿ ਪੁਲਿਸ ਜਿਹੜੀ ਹੈਗੀ ਸਰਚ ਆਪਰੇਸ਼ਨ ਚਲਾ ਰਹੀ ਹੈ, ਤੇ ਅਹ, ਹੋਰ ਅੱਗੇ ਕਿ- ਕਿੰਨੀ ਕੁ ਸਫਲਤਾ, ਕਿੰਨੀ ਕੁ ਟਾਈਮ 'ਚ ਆਪਾਂ ਨੂੰ ਸਫਲਤਾ ਮਿਲਣ ਦੇ ਆਸਾਰ?
ਅਸੀਂ ਲੱਗੇ ਹੋਏ ਹਾਂ, ਲੋਕਾਂ ਦਾ ਸਹਿਯੋਗ ਵੀ ਇਹਦੇ ਵਿੱਚ ਜ਼ਰੂਰੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਐਸਐਚਓ ਜਾਂ ਸਰਕਲ ਅਫਸਰ ਲੱਗੇ ਹੋਏ ਨੇ, ਉਹ ਚਾਹੁੰਦੇ ਨੇ ਵੀ ਅਸੀਂ ਆਪਣਾ ਸਾਰਾ ਏਰੀਆ ਡਰੱਗ ਫ੍ਰੀ ਕਰਕੇ ਰੱਖੀਏ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਜਿਹੜੇ ਕੋਈ ਬੱਚੇ ਗਲਤ ਨਸ਼ਿਆਂ 'ਚ ਪੈ ਗਏ, ਉਹਨੂੰ ਅਸੀਂ ਐਡਮਿਟ ਕਰਾ ਰਹੇ ਹਾਂ ਤੇ ਅਸੀਂ ਚੇਨ ਆਫ ਸਪਲਾਈ ਤੋੜਨ 'ਚ ਹੈ ਵੀ ਕਿੱਥੋਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਅਸੀਂ ਨਾਲ ਨੋਮੀਨੇਟ ਕਰ ਰਹੇ ਹਾਂ।
ਤੇ ਸਰ, ਜਿੱਦਾਂ ਕਿ ਇਸ ਵਾਰ ਜਿਹੜੀ ਹੈਗੀਆਂ ਲਿਸਟਾਂ ਅ, ਤਸਕਰਾਂ ਦੀਆਂ ਬਣਾਈਆਂ ਗਈਆਂ ਨੇ, ਉਹਦੇ ਵਿੱਚ ਵੀ ਕੋਈ ਸਫਲਤਾ ਮਿਲਦੀ ਹੈ?
ਉਹ ਰੇਡਾਂ ਕੀ- ਕਰ ਰਹੇ ਹਾਂ ਅਸੀਂ, ਜੋ ਸਫਲਤਾ ਮਿਲੀ ਉਹ ਤੁਹਾਨੂੰ ਬਾਅਦ 'ਚ ਡਿਟੇਲ 'ਚ ਦੱਸ ਦਾਂਗੇ।